ਲਓ ਜੀ, ਗਾਇਕ guru randhawa ਦੇ ਲਈ ਖੜ੍ਹੀ ਹੋਈ ਵੱਡੀ ਮੁਸੀਬਤ, ਅਦਾਲਤ ਨੇ ਜਾਰੀ ਕਰ ਦਿੱਤੇ ਸੰਮਣ। ਪੰਜਾਬੀ ਗਾਇਕ guru randhawa ਲਈ ਉਸ ਸਮੇਂ ਕਾਨੂੰਨੀ ਮੁਸ਼ਕਲਾਂ ਖੜ੍ਹੀਆਂ ਹੋ ਗਈਆਂ, ਜਦੋਂ ਸਮਰਾਲਾ ਨੇੜਲੇ ਪਿੰਡ ਬਰਮਾ ਦੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਸਮਰਾਲਾ ਟਰਾਇਲ ਕੋਰਟ ਵੱਲੋਂ ਉਸ ਨੂੰ ਦੋ ਸਤੰਬਰ ਨੂੰ ਪੇਸ਼ ਹੋਣ ਦੇ ਲਈ ਸੰਮਣ ਜਾਰੀ ਕਰ ਦਿੱਤਾ ਹੈ। advocate ਗੁਰਵੀਰ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਰਾਜਦੀਪ ਸਿੰਘ ਮਾਨ ਵਾਸੀ ਪਿੰਡ ਬਰਮਾ, ਤਹਿਸੀਲ ਸਮਰਾਲਾ ਦੇ ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਗਿਆ ਕਿ ਗਾਇਕ ਵੱਲੋਂ ਆਪਣੇ ਨਵੇਂ ਗਾਏ ਗੀਤ sirra ਦੇ ਵਿੱਚ ਇਤਰਾਜ਼ਯੋਗ ਲਾਈਨ ਵਰਤੀ ਗਈ ਹੈ, ਜੋ ਜੰਮਿਆਂ ਨੂੰ ਗੁੜ੍ਹਤੀ 'ਚ ਮਿਲਦੀ ਅਫੀਮ ਹੈ। ਉਹਨਾਂ ਅੱਗੇ ਦੱਸਿਆ ਕਿ ਇਸ ਮਗਰੋਂ ਸਾਡੇ ਵੱਲੋਂ ਗਾਇਕ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ ਗਿਆ ਸੀ। ਉਹਨਾਂ ਕਿਹਾ ਕਿ ਸਾਡੇ ਵੱਲੋਂ ਇਹਨਾਂ ਲਾਈਨਾਂ ਤੇ ਇਤਰਾਜ਼ ਜ਼ਾਹਿਰ ਕਰਦਿਆਂ ਸਪਸ਼ਟ ਕੀਤਾ ਗਿਆ ਕਿ ਗੁੜ੍ਹਤੀ ਸ਼ਬਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਵਿਸ਼ੇਸ਼ ਮਾਨਤਾ ਦਿੱਤੀ ਗਈ ਹੈ, ਇਸ ਲਈ ਜੋ ਤੁਸੀਂ ਗੁੜ੍ਹਤੀ 'ਚ ਅਫੀਮ ਦੀ ਗੱਲ ਕੀਤੀ ਹੈ, ਇਸ ਨੂੰ ਹਟਾਇਆ ਜਾਵੇ।
ਸਰ, ਬੇਸਿਕਲੀ guru randhawa ਦਾ ਇੱਕ song ਆਇਆ ਸੀਗਾ ਹੁਣੇ, sirra title ਹੈਗਾ ਜੀ song ਦਾ, ਤੇ ਅੱਜ ਦੀ ਘੜੀ ਉਹਦੇ ਸਾਢੇ ਪੰਜ ਕਰੋੜ ਵਿਊਜ਼ ਹੋ ਚੁੱਕੇ ਨੇ ਜੀ song ਦੇ। ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜੱਟਾਂ ਦੇ ਕਾਕੇ ਹਾਂ, ਸਾਨੂੰ ਗੁੜ੍ਹਤੀ 'ਚ ਅਫੀਮ ਮਿਲਦੀ ਹੈ। So we taken the cognizance. ਅਸੀਂ guru randhawa ਨੂੰ ਲੀਗਲ ਨੋਟਿਸ ਭੇਜਿਆ ਸੀ। ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁੜ੍ਹਤੀ ਹੁੰਦਾ ਹੈ, ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਹੈ। ਗੁਰੂ ਗ੍ਰੰਥ ਸਾਹਿਬ 'ਚ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਹੋਇਆ ਜੀ, ਗੁਰ ਕੀ ਗੁੜ੍ਹਤੀ ਪਾਈਏ ਸੱਚਾ ਨਾਮ ਆਧਾਰ, ਜਿਹਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁੜ੍ਹਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਹੈ ਜੀ। ਅਸੀਂ guru randhawa ਨੂੰ ਲੀਗਲ ਨੋਟਿਸ 'ਚ ਇਹ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ। ਇੱਕ ਤਾਂ ਗੁੜ੍ਹਤੀ ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਹਾਂ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਹੈ, ਵੀ ਇੱਕ ਬੱਚੇ ਨੂੰ ਗੁੜ੍ਹਤੀ ਉਹ ਦਊਗਾ ਤੇ ਬੱਚਾ ਬੜਾ ਹੋ ਕੇ ਉਹ ਵਿਅਕਤੀ ਵਰਗਾ ਬਣੂਗਾ। ਤੇ ਦੂਜਾ ਹੁੰਦਾ ਪਵਿੱਤਰ ਜਦ ਅੰਮ੍ਰਿਤ ਛਕਦਾ ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਹੈ। ਜਦ ਇੱਕ ਬੱਚਾ ਬੜਾ ਹੁੰਦਾ ਤੇ ਉਹ ਅੰਮ੍ਰਿਤ ਛਕਦਾ ਆਪਣੇ ਕੌਨਸ਼ੀਅਸ ਨਾਲ ਕਰਦਾ। ਬਟ ਜਦ ਬੱਚਾ ਛੋਟਾ ਹੁੰਦਾ, ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜ੍ਹਤੀ ਜਦ ਦਿੰਦੀ ਹੈ ਤੇ ਸਭ ਤੋਂ ਪਾਇਸ ਬੰਦੇ ਦੀ ਗੁੜ੍ਹਤੀ ਅਸੀਂ ਦਵਾਉਂਦੇ ਹਾਂ। So we sent this legal notice to Guru Randhawa ਨੂੰ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜ੍ਹਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾਂ ਮਿਲੀਆਂ ਹੋਈਆਂ ਨੇ, ਬੜਾ ਡੈਰੋਗੇਟਰੀ ਹੈ, ਪਲੀਜ਼ ਇਹਨੂੰ ਹਟਾਓ। ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹਨਾਂ ਵੱਲੋਂ, they sent us a reply. ਉਹਨਾਂ ਨੇ ਭੇਜਿਆ ਵੀ ਅਸੀਂ ਜਿਹੜੇ ਗਾਣੇ ਆ Spotify, Amazon, Jio Saavn, ਜਿੱਥੇ ਵੀ ਹੋਰ ਜਗ੍ਹਾ ਮਿਊਜ਼ਿਕ ਹੈਗਾ, ਵੀ ਅਸੀਂ ਉੱਥੇ ਚੇਂਜ ਕਰ ਦਿੰਦੇ ਹਾਂ, ਅਸੀਂ ਉੱਥੇ ਪਾ ਦਿੰਦੇ ਹਾਂ ਵੀ ਸਾਨੂੰ ਗੁੜ੍ਹਤੀ 'ਚ ਮਿਲੀ ਹੈ ਜ਼ਮੀਨ ਇੰਸਟੈਡ ਆਫ ਅਫੀਮ। ਬਟ YouTube ਤੋਂ ਅਸੀਂ ਨਹੀਂ ਕਰ ਸਕਦੇ, ਇਹ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ। So we sent them a notice ਵੀ ਇਹਨੂੰ ਹਟਾਓ, ਜਲਦੀ ਤੋਂ ਜਲਦੀ ਹਟਾਓ, ਵੀ ਇਹ ਬੜਾ ਡੈਰੋਗੇਟਰੀ ਹੈ। ਜਿਸ ਦਿਨ ਤੋਂ ਅਸੀਂ ਨੋਟਿਸ ਭੇਜਿਆ, ਉਸ ਦਿਨ ਸਾਢੇ ਚਾਰ ਕਰੋੜ ਵਿਊ ਸੀਗੇ। ਹਾਲ ਦੀ ਘੜੀ ਬਾਈ ਲਾਸਟ ਈਵਨਿੰਗ ਉਹ ਗਾਣੇ ਦੇ ਸਾਢੇ ਪੰਜ ਕਰੋੜ ਵਿਊਜ਼ ਆ ਚੁੱਕੇ ਨੇ। ਸੋ ਡੇਢ ਕਰੋੜ ਦਾ ਇਜ਼ਾਫਾ ਵਿਊਜ਼ ਦਾ ਪੰਦਰਾਂ ਦਿਨ ਦੇ ਵਿੱਚ ਹੋ ਗਿਆ। So we'd gone to the court. ਅਸੀਂ ਆਨਰੇਬਲ ਕੋਰਟ 'ਚ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ guru randhawa ਨੂੰ ਸੈਕਿੰਡ ਸੈਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ। ਅਲੋਂਗ ਵਿਦ YouTube ਨੂੰ ਸਮਨ ਕੀਤਾ ਜੀ, Amazon Music, Apple Music, ਜਿੰਨੇ ਵੀ ਮਿਊਜ਼ਿਕ ਪਲੇਟਫਾਰਮਸ ਨੇ ਸਾਰਿਆਂ ਨੂੰ ਸਮਨ ਕੀਤਾ ਸੈਕਿੰਡ ਸੈਪਟੈਂਬਰ 'ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ।
ਇਹ ਸੰਮਨ ਜਿਹੜੇ ਕੀਤੇ ਗਏ, ਕਿਹੜੀ ਕਿਹੜੀ ਅਦਾਲਤ ਵੱਲੋਂ ਕੀਤੇ ਗਏ?
ਸਰ, ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ ਸਮਰਾਲਾ ਟਰਾਇਲ ਕੋਰਟ ਹੈਗੇ ਜੀ, ਜੁਡੀਸ਼ੀਅਲ ਮੈਜਿਸਟ੍ਰੇਟ, ਉਹਨਾਂ ਸੀਜੀਐਮ ਸਾਹਿਬ ਵੱਲੋਂ ਸਮਨ ਕੀਤੇ ਗਏ ਨੇ ਜੀ। ਸੈਕਿੰਡ ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਇਹ ਫੇਸ ਕਰੋ ਵੀ ਕੀ ਹੈਗਾ ਸਾਰਾ।